ਗੂਜਰੀ ਮਹੱਲਾ ਪਹਿਲਾ। ਕਵਨ ਕਵਨ ਜਾਚਹਿ ਪ੍ਰਭ ਦਾਤੇ।
ਹੁਣ ਗਰੀਬ ਨਵਾਜ਼ ਸਾਹਿਬ ਹੈ ਜੀ, ਜਪ ਤਪ ਸੰਜਮ ਸੱਚ ਆਧਾਰ ਹੈ। ਐ ਪਰਮੇਸ਼ਰ ਜੀ, ਜਿਹੜਾ ਜਪ ਕਰਨੇ ਆ, ਤਪ ਕਰਨੇ ਆ, ਜਪ ਬਾਣੀ ਕਰਕੇ, ਤਪ ਸਰੀਰ ਕਰਕੇ, ਸੰਜਮ ਇੰਦਰੀਆਂ ਦੇ ਦਮਨ ਕਰਕੇ, ਇਹਨਾਂ ਸਾਰਿਆਂ ਨੂੰ ਸੱਚ ਦਾ ਆਸਰਾ ਜਿਹੜਾ ਲਿਆ ਹੈ ਨਾ, ਸੱਚ ਆਨੰਦ ਰੂਪ ਦਾ, ਸਾਡਾ ਸਭ ਕੁਝ ਇਹੋ ਹੀ ਹੈ। ਕਵਨ
ਕਵਨ ਕਵਨ ਜਾਚਹਿ ਪ੍ਰਭ ਦਾਤੇ,
ਹੇ ਪ੍ਰਭੂ ਦਾਤਾਰ ਅਕਾਲ ਪੁਰਖ, ਕਿਹੜੇ ਕਿਹੜੇ ਗਿਣੀਏ ਤੇਰੇ ਪਾਸੋਂ ਜਿਹੜੇ ਮੰਗਦੇ ਹਨ,
ਤਾ ਕੇ ਅੰਤ ਨ ਪਰਹਿ ਸੁਮਾਰ।
ਉਹਨਾਂ ਦਾ ਜੇ ਅੰਤ ਪਾਈਏ ਕਿੰਨੇ ਕੁ ਮੰਗਦੇ ਹੈ। ਦੇਵੀ ਦੇਵਤੇ ਪੀਰ ਫਕੀਰ ਪੈਗੰਬਰ ਆਦਿਕ ਜਿੰਨੇ ਸ੍ਰਿਸ਼ਟੀ ਦੇ ਲੋਕ ਮੰਗਦੇ ਹੈ, ਕਿਹੜੇ ਕਿਹੜੇ ਮੰਗਦੇ ਹੈ, ਹੇ ਪ੍ਰਭੂ ਦਾਤਾ ਜੀ, ਉਹਨਾਂ ਮੰਗਣ ਵਾਲਿਆਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਜੇ ਸ਼ੁਮਾਰ ਗਿਣਤੀ ਕਰੀਏ ਗਿਣਤੀ ਨਹੀਂ ਆਉਂਦੀ ਹੈ।
ਜੈਸੀ ਭੂਖ ਹੋਏ ਅਬ ਅੰਤਰ,
ਫੇਰ ਮਹਾਰਾਜ ਪਰਮੇਸ਼ਰ ਦਾਤ ਦੇ ਦਿੰਦਾ, ਕਹਿੰਦੇ ਹਾਂ ਭਾਈ ਜੈਸੀ ਭੂਖ ਹੋਇਆ ਅਵੰਤਰ, ਜਿਹੀ ਜੀ ਭੁੱਖ ਕਿਸੇ ਦੇ ਅਬ ਹਿਰਦੇ ਦੇ ਅੰਦਰ ਹੁੰਦੀ ਹੈ।
ਤੂੰ
ਸਨਮੁਖ ਬਿਰਤੀ ਕਰਕੇ ਕਹਿੰਦੇ ਨੇ, ਹੇ ਪਰਮੇਸ਼ਰ
ਸਮਰੱਥ ਸੱਚ ਦੇਵਨਹਾਰ।
ਤੂੰ ਸਮਰੱਥ ਹੈ ਸੱਚੇ ਪਾਤਸ਼ਾਹ। ਉਹ ਉਹਨਾਂ ਦੇ ਤਾਈਂ ਸੱਚੇ ਪਾਤਸ਼ਾਹ ਜਿਹੀ ਜੀ ਕਿਸੇ ਦੀ ਵਾਸ਼ਨਾ ਹੈ, ਜਿਨ੍ਹਾਂ ਦੇ ਇੱਕ ਚਿੱਤ ਹੋ ਕੇ ਜੁੜ ਜਾਂਦੇ ਹੈ, ਉਹਨਾਂ ਨੂੰ ਤੂੰ ਦੇਣ ਵਾਲਾ ਦਾਤ ਬਖਸ਼ ਦਿੰਦਾ ਹੈ ਸੱਚੇ ਪਾਤਸ਼ਾਹ।
ਐ ਜੀ ਜਪ ਤਪ ਸੰਜਮ ਸੱਚ ਆਧਾਰ।
ਐ ਪਿਆਰੇ ਜੀ, ਅਸੀਂ ਤਾਂ ਹੋਰ ਕਿਸੇ ਚੀਜ਼ ਦੀ ਜਾਚਨਾ ਨਹੀਂ ਕਰਦੇ। ਜਪ ਕਰਨਾ ਜਿਹੜਾ ਬਾਣੀ ਕਰਕੇ ਦੇਵਤੇ ਦਾ, ਤਪ ਕਰਨਾ ਸਰੀਰ ਕਰਕੇ, ਸੰਜਮ ਇੰਦਰੀਆਂ ਦਾ ਦਮਨ ਆਦਿਕ ਸਾਧਨ, ਅਸੀਂ ਸੱਚ ਸਰੂਪ ਆਪਦੇ ਨਾਮ ਦਾ ਜਿਹੜਾ ਆਸਰਾ ਹੈ, ਇਹੋ ਹੀ ਸਾਡਾ ਸਭ ਕੁਝ ਹੈ।
ਹਰ ਹਰ ਨਾਮ ਦੇਹ ਸੁਖ ਪਾਈਐ,
ਹੇ ਹਰੀ, ਆਪਦਾ ਹਰ ਹਰ ਨਾਮ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ, ਹਰੀ ਹਰਤੀ ਪਾਪਾਨੀ, ਜੋ ਆਪਦਾ ਨਾਮ ਦਿਓ ਤਾਂਹੀਓ ਸੁਖ ਪਾਈਦਾ ਹੈ।
ਤੇਰੀ ਭਗਤ ਭਰੇ ਭੰਡਾਰ।
ਹੇ ਮਹਾਰਾਜ, ਸੰਤਾਂ ਭਗਤਾਂ ਦੇ ਹਿਰਦੇ ਤੇਰੇ ਭਗਤੀ ਦੇ ਭੰਡਾਰੇ ਪਏ ਭਰੇ ਪਏ ਆ ਗੁਰਾਂ ਦਾ ਰਿਦਾ, ਸੋ ਕਿਰਪਾ ਕਰਕੇ ਬਖਸ਼ ਦਿਓ, ਕੋਈ ਘਾਟਾ ਨਹੀਂ ਤੇਰੇ ਘਰ 'ਚ।
ਰਹਾਉ। ਸੁਨ ਸਮਾਧ ਰਹਿ ਲਿਵ ਲਾਗੇ,
ਜਿਹੜੇ ਮਹਾਰਾਜ ਤੇਰੇ 'ਚ ਸੁਨ ਦਸਵੇਂ ਦਵਾਰ 'ਚ ਕਈ ਸਮਾਧੀ ਲਾ ਕੇ ਲਿਵ ਲਾ ਕੇ ਜੁੜੇ ਰਹਿੰਦੇ ਹਨ। ਹੇ ਸੁਨ ਫੁਰ ਰੂਪ ਪਰਮੇਸ਼ਰ, ਬੁੱਧੀ ਜਿਨ੍ਹਾਂ ਦੀ ਸਮਾ ਗਈ ਹੈ ਤੇਰੇ ਵਿੱਚ, ਉਹ ਫੁਰ ਰੂਪ 'ਚ ਸਮਾਧੀ ਸਭ ਫੁਰਨਿਆਂ ਤੋਂ ਰਹਿਤ ਹੋ ਕੇ ਸਮਾਧੀ ਲਾ ਕੇ ਤੇਰੀ ਲਿਵ 'ਚ ਲੱਗੇ ਜੁੜੇ ਰਹਿੰਦੇ ਹਨ। ਮਾਈ ਪੈਰ ਨਹੀਂ ਕਰੀ ਜਾਂਦੇ ਮਹਾਰਾਜ ਵੱਲ, ਲਿਵ ਲਾ ਕੇ ਜੁੜੇ ਰਹਿੰਦੇ ਹਨ।
ਏਕਾ ਏਕੀ ਸ਼ਬਦ ਵਿਚਾਰ।
ਇੱਕੋ ਹੀ ਨਿਰਗੁਣ ਰੂਪ ਹੈ, ਇੱਕੋ ਹੀ ਸਰਗੁਣ ਸਰੂਪ ਹੈ, ਇੱਕੋ ਹੀ ਮਾਇਆ ਸਬਲ ਹੈ, ਇੱਕੋ ਹੀ ਅਸੰਗ ਰੂਪ ਹੈ। ਇਉਂ ਸ਼ਬਦ ਬ੍ਰਹਮ ਦਾ ਵਿਚਾਰ ਕਰਦੇ ਰਹਿੰਦੇ ਹਨ। ਇੱਕੋ ਇੱਕੋ ਇੱਕੇ ਪਹਿਲਾਂ ਸੀ, ਇੱਕੋ ਹੋਣਾ, ਇੱਕੋ ਅੱਗੇ ਨੂੰ ਹੋਵੇਗਾ। ਇੱਕੋ ਹੀ ਅਦੈਤ ਰੂਪ ਜੀਵ ਰੂਪ ਹੈ, ਇੱਕੋ ਹੀ ਈਸ਼ਵਰ ਸਰੂਪ ਹੈ। ਉਹ ਸ਼ਬਦ ਬ੍ਰਹਮ ਦਾ ਵਿਚਾਰ ਕਰਦੇ ਹਨ।
ਜਲ ਥਲ ਧਰਨ ਗਗਨ ਤਹਿ ਨਾਹੀ।
ਜਿੱਥੇ ਤੇਰੇ ਸਰੂਪ ਦੀ ਸੁਖਿਆਤਤਾ ਹੈ, ਗਿਆਨ ਪਰਲੋਂ ਕਥਨ ਕਰਦੇ ਹੈ, ਉੱਥੇ ਨਾ ਜਲ ਆਦਿਕ ਤਤ ਹਨ, ਨਾ ਥਲ ਪ੍ਰਿਥਵੀ ਆਦਿਕ ਹੈ, ਧਰਤੀ ਆਦਿਕਾਂ ਦੇ ਮਾਰੂ ਥਲ ਵੀ ਨਹੀਂ, ਆਕਾਸ਼ ਆਦਿਕ ਵੀ ਨਹੀਂ ਹੈ।
ਆਪੇ ਆਪ ਕੀਆ ਕਰਤਾਰ।
ਉੱਥੇ ਕਰਤਾਰ ਨੇ ਆਪਣਾ ਆਪ ਰੂਪ ਹੀ ਅਨੁਭਵ ਕੀਤਾ ਹੈ ਕਿ ਕਰਤਾਰ ਸਰੂਪ ਹੀ ਅਸੀਂ ਹਾਂ, ਜੋ ਸਾਰੇ ਜਗਤ ਨੂੰ ਕਰਨ ਵਾਲਾ ਹੈ, ਉਹ ਆਪਣਾ ਆਪ ਰੂਪ ਹੀ ਹੈ, ਵੱਖਰਾ ਨਹੀਂ ਉਹ ਜਾਣਦੇ। ਕਿਸ ਨੂੰ ਕਹੀਏ ਨਾਨਕਾ ਸਭ ਕੁਛ ਆਪੇ ਆਪ। ਇਸ ਪ੍ਰਕਾਰ ਉਹਨਾਂ ਨੇ ਅਨੁਭਵ ਕੀਤਾ ਹੈ। ਇਸ ਪ੍ਰਕਾਰ ਦੀ ਅਵਸਥਾ ਉਹਨਾਂ ਦੀ ਗਿਆਨ ਅਵਸਥਾ ਦੀ ਪਰਲੋਂ ਹੈ।
ਨਾ ਤਦ ਮਾਇਆ ਮਗਨ ਨਾ ਛਾਇਆ।
ਨਾ ਉੱਥੇ ਮਾਇਆ ਹੈ ਤੇ ਨਾ ਮਗਨ ਮਸਤ ਹੋਣ ਵਾਲੇ ਕੋਈ ਜੀਵ ਹੈ, ਨਾ ਛਾਇਆ ਅਵਿਦਿਆ ਹੈ
ਨਾ ਸੂਰਜ ਚੰਦ ਨਾ ਜੋਤ ਅਪਾਰ।
ਤੇ ਨਾ ਛਾਇਆ ਉਹਦਾ ਪ੍ਰਤੀਬਿੰਬ ਹੈ ਕਿ ਚਿਦਾਭਾਸ ਵੀ ਨਹੀਂ, ਤੇ ਨਾ ਉੱਥੇ ਸੂਰਜ ਹੈ
ਚੰਦ ਨਾ ਜੋਤ ਅਪਾਰ।
ਤੇ ਨਾ ਚੰਦਰਮਾ ਹੈ। ਸੂਰਜ ਚੰਦ ਵੀ ਦੋਵੇਂ ਹੈ ਨਹੀਂ ਉੱਥੇ। ਹੈ ਕੀ ਕਹਿੰਦੇ ਅਪਾਰ ਜੋਤੀ ਸਰੂਪ ਹੈ, ਪਾਰਾਵਾਰ ਤੋਂ ਰਹਿਤ ਜੋ ਜੋਤੀ ਸਰੂਪ ਹੈ ਉਹ ਆਪੇ ਆਪ ਹੈ।
ਸਰਬ ਦ੍ਰਿਸ਼ਟ ਲੋਚਨ ਅਬ ਅੰਤਰ।
ਉਹ ਸਾਰਿਆਂ ਦੇ ਨੇਤਰਾਂ ਦੇ ਅੰਦਰ ਹੈ ਜਿਹੜਾ ਦ੍ਰਿਸ਼ਟਾ ਰੂਪ ਪਰਮੇਸ਼ਰ ਹੈ, ਸਾਰਿਆਂ ਦੇ ਦੇਖਣ ਵਾਲਾ ਹੈ ਅਤੇ ਸਾਰਿਆਂ ਦੀਆਂ ਅੱਖਾਂ ਅੰਦਰ ਵੀ ਵੇਖਦਾ, ਸਾਰਿਆਂ ਦੇ ਹਿਰਦੇ ਦੇ ਅੰਦਰ ਵੀ ਉਹ ਜੋਤੀ ਸਰੂਪ ਹੈ।
ਏਕਾ ਨਜ਼ਰ ਸੋ ਤ੍ਰਿਭੁਵਨ ਸਾਰ।
ਇੱਕ ਜਿਹਨਾਂ ਦੀ ਨਜ਼ਰ ਦ੍ਰਿਸ਼ਟੀ ਹੋਈ ਹੈ ਉਹ ਤਿੰਨਾਂ ਭਾਵੇਂ ਸਾਰ ਰੂਪ ਬ੍ਰਹਮ ਨੂੰ ਹੀ ਵੇਖਦੇ ਹੈ, ਐਸੀ ਦਿਵ ਦ੍ਰਿਸ਼ਟੀ ਉਹਨਾਂ ਦੇ ਜਾਗ ਆਉਂਦੀ ਹੈ।
ਪਵਨ ਪਾਣੀ ਅਗਨੀ ਤਿਨ ਕੀਆ।
ਅਤੇ ਦੂਸਰਾ ਇਹਦਾ ਫੇਰ ਪਿੱਛੋਂ ਪੜੋ ਸੁਣੋ,
ਤਦ ਮਾਇਆ ਮਗਨ ਨਾ ਛਾਇਆ।
ਪਿਛਲੀ ਤੋਂ ਜਲ ਥਲ।
ਜਲ ਥਲ ਧਰਨ ਗਗਨ ਤਹਿ ਨਾਹੀ।
ਇਹ ਮਹਾਪਰਲੋਂ ਦਾ ਪ੍ਰਕਰਨ ਕਥਨ ਕਰਦੇ, ਇਸ ਵਿੱਚ ਪਹਿਲਾ ਗਿਆਨ ਪਰਲੋਂ ਕਹੀ ਹੈ। ਉਥੇ ਜਲ ਆਦਿਕ ਵੀ ਨਹੀਂ ਹੈ, ਥਲ ਆਦਿਕ ਮਾਰੂ ਸਥਾਨ ਵੀ ਨਹੀਂ, ਧਰਤੀ ਆਦਿਕ ਆਕਾਸ਼ ਆਦਿਕ ਵੀ ਨਹੀਂ ਹੈ।
ਆਪੇ ਆਪ ਕੀਆ ਕਰਤਾਰ।
ਆਪਣਾ ਆਪ ਰੂਪ ਹੀ ਕਰਤਾਰ ਨੇ ਆਪਣੇ ਆਪ ਤੋਂ ਜਿਵੇਂ ਮੱਕੜੀ ਜਾਲੇ ਨੂੰ ਆਪਣੇ ਮੂੰਹ ਚੋਂ ਕੱਢ ਲੈਂਦੀ ਹੈ, ਆਪਦੇ 'ਚ ਹੀ ਲੀਨ ਕਰ ਲੈਂਦੀ ਹੈ, ਇਉਂ ਪ੍ਰਕਿਰਤੀ ਦੁਆਰਾ ਆਪ ਹੀ ਸਾਰਾ ਪਸਾਰਾ ਕੀਤਾ ਤੇ ਆਪਣੇ ਆਪ 'ਚ ਹੀ ਪਰਲੋਂ ਵੇਲੇ ਲੈ ਕਰ ਲੈਂਦਾ, ਇੱਕ ਅਦਵੈਤ ਰੂਪ ਰਹਿੰਦਾ ਹੈ। ਜਲ ਥਲ ਭਵਨ ਗਗਨ ਧਰਨ ਗਗਨ ਤਹਿ ਨਾਹੀ। ਜਲ ਉੱਥੇ ਉੱਤਮ ਅਧਿਕਾਰੀ, ਥਲ ਕਨਿਸ਼ਟ ਅਧਿਕਾਰੀ, ਧਰਨ ਖਿਮਾ ਵਾਲੇ, ਗਗਨ ਆਕਾਸ਼ ਦੀ ਨੇ ਹਿਰਦੇ ਸਾਫ ਵਾਲੇ, ਇਹ ਵੀ ਉੱਥੇ ਕਹਿਣਾ ਬਣਦਾ ਨਹੀਂ, ਆਪਣਾ ਆਪ ਰੂਪ ਹੀ ਕਰਤਾ ਪੁਰਖ ਹੈ।
ਨਾ ਤਦ ਮਾਇਆ ਮਗਨ ਨਾ ਛਾਇਆ।
ਇਹ ਮਾਇਆ ਵੀ ਉੱਥੇ ਹੈ ਨਹੀਂ ਅਤੇ ਮਗਨ ਕਰਨ ਵਾਲੀ ਛਾਇਆ ਵਿਦਿਆ ਜੀਵ ਭਾਵ ਪੈਦਾ ਕਰਨ ਵਾਲੀ ਮਾਇਆ ਵੀ ਜਿਹੜਾ ਚੇਤਨ ਦਾ ਪ੍ਰਤੀਬਿੰਬ ਪੈਂਦਾ, ਮਾਇਆ ਪੈਰ ਚੇਤਨ ਈਸ਼ਰ ਵੀ ਹੈ ਨਹੀਂ ਉੱਥੇ, ਤੇ ਮਗਨ ਕਰਨ ਵਾਲੀ ਮਾਇਆ ਛਾਇਆ ਵਿਦਿਆ ਜੀਵ ਭਾਵ ਅਵਿਦਿਆ ਪੈਰ ਚੇਤਨ ਜੀਵ ਵੀ ਹੈ ਨਹੀਂ ਉੱਥੇ।
ਨਾ ਸੂਰਜ ਚੰਦ ਨਾ ਜੋਤ ਅਪਾਰ।
ਨਾ ਸੂਰਜ ਵਿਵੇਕ ਆਦਿਕ, ਨਾ ਚੰਦ ਵਰਾਗ ਆਦਿਕ, ਇਹ ਸਾਧਨ ਨਹੀਂ ਹੈ। ਕੇਵਲ ਜੋਤੀ ਪਾਰਾਵਾਰ ਤੋਂ ਰਹਿਤ ਅਪਾਰ ਆਪ ਹੀ ਹੈ।
ਸਰਬ ਦ੍ਰਿਸ਼ਟ ਲੋਚਨ ਅਬ ਅੰਤਰ।
ਉਹ ਸਾਰਿਆਂ ਨੂੰ ਦੇਖਣ ਵਾਲਾ, ਜਿਹੜਾ ਸਾਰਿਆਂ ਦੇ ਨੇਤਰਾਂ ਵਿੱਚ ਦ੍ਰਿਸ਼ਟਾ ਰੂਪ ਹੋ ਕੇ ਵੇਖਣ ਵਾਲਾ ਹੈ, ਉਹੀ ਹੀ ਸਾਰਿਆਂ ਦੇ ਉਹਦੇ ਆਪ ਹਿਰਦੇ ਦੇ ਅੰਦਰ ਹੀ ਹੈ ਸਾਰੀ ਰਚਨਾ।
ਏਕਾ ਨਦਰ ਸੋ ਤ੍ਰਿਭੁਵਨ ਸਾਰ।
ਜਿਨ੍ਹਾਂ ਤੇ ਏਕਤਾ ਵਾਲੀ ਨਿਗਾਹ ਹੋਈ ਹੈ, ਉਹ ਜਾਗਰ ਸੁਪਨ ਸੁਖੋਬਤ ਅੰਦਰ ਵੀ ਇੱਕੇ ਨੂੰ ਸਾਰ ਰੂਪ ਨੂੰ ਵੇਖਦੇ ਹੈ। ਏਕਾ ਨਜ਼ਰ ਸੋ ਏਕ ਗਿਆਨ ਵਾਲੀ ਦ੍ਰਿਸ਼ਟੀ ਜਿਨ੍ਹਾਂ ਤੇ ਹੋਈ ਹੈ, ਸਵਰਗ ਲੋਕ 'ਚ, ਮਾਤ ਲੋਕ 'ਚ, ਪਤਾਲ ਵਿੱਚ ਇੱਕੋ ਹੀ ਉਸ ਪਰਮੇਸ਼ਰ ਨੂੰ ਸਾਰਿਆਂ 'ਚ ਦੇਖਦੇ, ਸਾਰ ਰੂਪ ਤਤ ਰੂਪ, ਭੂਤਕਾਲ ਭਵਿੱਖਤ ਕਾਲ ਵਰਤਮਾਨ ਕਾਲ ਆਦਿਕਾਂ ਸਾਰਿਆਂ 'ਚ।
ਪਵਨ ਪਾਣੀ ਅਗਨੀ ਤਿਨ ਕੀਆ।
ਇਹ ਪੌਣ ਤੇ ਪਾਣੀ ਅੱਗ ਆਦਿ ਵੀ ਤੱਤ ਉਸੇ ਨੇ ਪੈਦਾ ਕੀਤੇ ਹਨ।
ਬ੍ਰਹਮਾ ਵਿਸ਼ਨ ਮਹੇਸ਼ ਆਕਾਰ।
ਬਰਮਾ ਜੀ ਦੇ, ਵਿਸ਼ਨੂੰ ਜੀ ਦੇ, ਸ਼ਿਵ ਜੀ ਦੇ ਆਕਾਰ ਵੀ ਉਸ ਵਾਹਿਗੁਰੂ ਨੇ ਬਣਾਉਣਾ ਕੀਤੇ ਹਨ। ਫੇਰ ਪੜ੍ਹੇ ਹੋ ਤੁਕ।
ਪਵਨ ਪਾਣੀ ਅਗਨੀ ਤਿਨ ਕੀਆ।
ਪੌਣ ਚੋਂ ਰਜੋ ਗੁਣ ਅਤੇ ਪਾਣੀ ਚੋਂ ਸਤੋ ਗੁਣ, ਅਗਨੀ ਚੋਂ ਤਮੋ ਗੁਣ, ਇਹ ਤਿੰਨ ਗੁਣ ਵੀ ਉਸੇ ਨੇ ਪੈਦਾ ਕੀਤੇ ਹੈ।
ਬ੍ਰਹਮਾ ਵਿਸ਼ਨ ਮਹੇਸ਼ ਆਕਾਰ।
ਉਹਨਾਂ ਦੇ ਚੋਂ ਬ੍ਰਹਮਾ ਜੀ ਰਜੋ ਗੁਣੀ ਹੈ, ਵਿਸ਼ਨੂੰ ਜੀ ਸਤੋ ਗੁਣੀ ਹੈ, ਸ਼ਿਵ ਜੀ ਤਮੋ ਗੁਣੀ ਹੈ। ਆਕਾਰ ਵੀ ਉਹਨਾਂ ਦੇ ਕਰਕੇ, ਉਹ ਗੁਣਾਂ ਕਰਕੇ ਪਰਮੇਸ਼ਰ ਨੇ ਪੈਦਾ ਕੀਤੇ ਹੈ। ਅਤੇ ਪਵਨ ਦੀ ਨਿਆਈ ਨਿਰਲੇਪ ਰਹਿਣ ਵਾਲੇ ਜਿਹੜੇ ਪੁਰਖ ਹਨਗੇ, ਤੇ ਪਾਣੀ ਦੀ ਨਿਆਈ ਜਿਹੜੇ ਸ਼ਾਂਤ ਚਿੱਤ ਹਨਗੇ, ਅਗਨੀ ਦੀ ਨਿਆਈ ਜਿਹੜੇ ਪ੍ਰਕਾਸ਼ ਵਾਲੇ ਹਨਗੇ, ਉਹਨਾਂ ਨੂੰ ਜਾਣਿਆ ਕਿ ਸ੍ਰਿਸ਼ਟੀ ਦੇ ਅੰਦਰ ਇੱਕੋ ਹੀ ਬ੍ਰਹਮ ਹੈ। ਉਸ ਨੂੰ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਆਕਾਰ ਦੇ ਆਕਾਰਾਂ ਨੂੰ, ਜੀਆਂ ਦੇ ਆਕਾਰਾਂ ਨੂੰ ਸਾਰਿਆਂ 'ਚ ਇੱਕ ਇੱਕ ਦੇ ਵਿੱਚ ਬ੍ਰਹਮਾ ਜੀ ਵੀ ਹੈ। ਸਾਰਿਆਂ ਦੇ ਸੋ ਰਾਜਸਥਾਨ ਚੱਕਰ ਵਿੱਚ ਬ੍ਰਹਮਾ ਹੈ, ਮਣੀਪੁਰਕ ਵਿਸ਼ਨੂੰ ਹੈ, ਅਨਾਹਦ ਚੱਕਰ ਦੇ ਅੰਦਰ ਵੀ ਸ਼ਿਵ ਜੀ ਹੈ। ਇਉਂ ਸਾਰਿਆਂ ਆਕਾਰਾਂ 'ਚ ਉਸ ਨੇ ਆਕਾਰ ਬਣਾਏ ਹੈ। ਬ੍ਰਹਮਾ ਪਾਣੀ ਦੀ ਨਿਆਈ ਹੈ, ਪੌਣ ਦੀ ਨਿਆਈ ਹੈ, ਵਿਸ਼ਨੂੰ ਪਾਣੀ ਦੀ ਨਿਆਈ ਹੈ, ਸ਼ਿਵ ਜੀ ਅਗਨੀ ਦੀ ਨਿਆਈ ਹੈ। ਇਹ ਸਾਰੇ ਆਕਾਰ ਉਸੇ ਨੇ ਰਚੇ ਹਨ।
ਸਰਬੇ ਜਾਚਕ ਤੂੰ ਪ੍ਰਭ ਦਾਤਾ।
ਇਹ ਪਰ ਮੰਗਤੇ ਹਨ ਮਹਾਰਾਜ, ਇਹ ਦਾਤੇ ਨਹੀਂ ਹਨ। ਬ੍ਰਹਮਾ ਵਿਸ਼ਨੂੰ ਸਿਰੇ ਤੇ ਅਗਨ ਤਿਨ ਕੋ ਮੋਹ ਭਇਆ ਮਨ ਮਦ ਕਾ, ਸਭ ਆਪ ਕੇ ਜਾਚਕ ਮੰਗਤੇ ਹਨ। ਹੇ ਪ੍ਰਭੂ, ਤੂੰ ਸਾਰਿਆਂ ਦਾ ਦਾਤਾ ਹੈ।
ਦਾਤ ਕਰੇ ਆਪਣੇ ਵਿਚਾਰ।
ਆਪਦੇ ਵਿਚਾਰ ਅਨੁਸਾਰ ਮਹਾਰਾਜ ਦਾਤ ਕਰਦਾ ਹੈ। ਜਿਹੀ ਜੀ ਕਿਸੇ ਦੀ ਕਰਨੀ ਹੁੰਦੀ ਹੈ, ਉਹਦੇ ਅਨੁਸਾਰ ਵਿਚਾਰ ਕੇ ਆਪ ਹੀ ਦਾਤ ਕਰਨ ਵਾਲਾ ਹੈ।
ਕੋਟ 33 ਜਾਚਹਿ ਪ੍ਰਭ ਨਾਇਕ।
ਹੇ ਪ੍ਰਭੂ ਸਰਬ ਕੇ ਨਾਇਕ ਸੁਆਮੀ ਜੀ, ਪ੍ਰੇਰਕ ਜੀ, ਕਰੋੜਾਂ 33 ਕਰੋੜ ਦੇਵਤੇ ਜਿਹੜੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਅਜਾਨ ਸੰਗਿਆ ਵਾਲੇ, ਜਿਨ੍ਹਾਂ ਦਾ ਰਾਜਾ ਇੰਦਰ ਸਵਰਗ ਦਾ ਪਤੀ ਬਣਾਇਆ ਹੋਇਆ ਹੈ, ਇਹ ਵੀ ਮਹਾਰਾਜ ਪ੍ਰਭੂ ਸਰਬ ਕੇ ਨਾਇਕ ਪ੍ਰੇਰਕ ਆਪਦੇ ਪਾਸੋਂ ਹੀ ਮੰਗਦੇ ਹਨ।
ਦੇਂਦੇ ਤੋਟ ਨਾਹੀ ਭੰਡਾਰ।
ਹੇ ਮਹਾਰਾਜ, ਤੇਰੇ ਭੰਡਾਰੇ 'ਚ ਤੋਟਾ ਨਹੀਂ ਆਉਂਦਾ, ਦਾਤ ਦਿੰਦਿਆਂ ਹੋਇਆਂ ਬਖਸ਼ੀ ਜਾਂਦੇ ਹੋ ਆਪ ਸਾਰਿਆਂ ਦੇ ਤਾਈਂ।
ਊਂਧੈ ਭਾਂਡੈ ਕਛ ਨ ਸਮਾਵੈ।
ਪਰ ਮਹਾਰਾਜ ਜਿਹੜਾ ਮੂਧਾ ਭਾਂਡਾ ਹੋਵੇ ਜਿਸ ਦਾ, ਉਹਦੇ ਤੇ ਕੋਈ ਚੀਜ਼ ਨਹੀਂ ਨਾ ਸਮਾਉਂਦੀ ਹੈ।
ਸੀਧੈ ਅੰਮ੍ਰਿਤ ਪਰੈ ਨਿਹਾਰ।
ਭਾਵੇਂ 100 ਗਊਆਂ ਚੋ ਲਈਏ, ਮੂਧੇ ਭਾਂਡੇ 'ਚ ਦੁੱਧ ਦਾ ਇੱਕ ਬੂੰਦ ਨਹੀਂ ਪੈਂਦੀ, ਤੇ ਸਿੱਧੇ ਭਾਂਡੇ 'ਚ ਭਾਵੇਂ ਇੱਕੇ ਮਹਿ ਦੇ ਹੇਠੋਂ ਭਰ ਲਈਏ ਮੱਘੀ ਦੇ ਤਾਈਂ। ਇਸੇ ਪ੍ਰਕਾਰ ਕਹਿੰਦੇ ਹਨ
ਊਂਧੈ ਭਾਂਡੈ ਕਛ ਨ ਸਮਾਵੈ।
ਜਿਹੜੇ ਉਹਦੇ ਬੇਮੁਖ ਭਾਂਡੇ ਹੈ ਨਾ ਸੱਚੇ ਪਾਤਸ਼ਾਹ, ਸਨਮੁਖ ਨਹੀਂ ਚਿੱਤ ਜਿਨ੍ਹਾਂ ਦੇ, ਉਹਨਾਂ ਦੇ ਅੰਤःਕਰਨ 'ਚ ਕੋਈ ਉਪਦੇਸ਼ ਨਹੀਂ ਸਮਾਉਂਦਾ ਹੈ।
ਸੀਧੈ ਅੰਮ੍ਰਿਤ ਪਰੈ ਨਿਹਾਰ।
ਜਿਹੜੇ ਸਿੱਧੇ ਸਨਮੁਖ ਹੈ ਉਹਨਾਂ ਨੂੰ ਅੰਮ੍ਰਿਤ ਆਤਮ ਆਨੰਦ ਉਹਨਾਂ ਦੇ ਹਿਰਦੇ ਦੁੱਧ ਹੀ ਨਿਆਈ ਪੈ ਜਾਂਦਾ। ਇਉਂ ਵੇਖੀਦਾ ਸਭ ਗਾਵੋ ਉਪਨਿਸ਼ਦੋ ਦੁਗਧਾ ਗੋਪਾਲ ਨੰਦਨਾ, ਕ੍ਰਿਸ਼ਨ ਜੀ ਨੇ ਗੀਤਾ 'ਚ ਲਿਖਿਆ, ਸਾਰੀਆਂ ਉਪਨਿਸ਼ਦਾਂ ਗਾਈਆਂ ਹਨ ਅਤੇ ਗੋਪਾਲ ਦਾ ਜਿਹੜਾ ਆਨੰਦ ਗੀਤਾ 'ਚ ਰਹੱਸ ਹੈ, ਦੁੱਧ ਹੈ ਅਰਜਨ ਤੈਨੂੰ ਬੱਚਾ ਛੱਡ ਕੇ ਚੋਈ ਹੈ। ਇਸ ਪ੍ਰਕਾਰ ਸਿੱਧੇ ਜਿਹੜੇ ਅੰਤःਕਰਨ ਹੈ ਉਹਨਾਂ 'ਚ ਅੰਮ੍ਰਿਤ ਆਨੰਦ ਪੈ ਜਾਂਦਾ, ਵੇਖੀਦਾ ਹੈ।
ਸਿੱਧ ਸਮਾਧੀ ਅੰਤਰ ਜਾਚਹਿ।
ਸਿੱਧ ਜਿਹੜੇ ਸਮਾਧੀਆਂ ਦੇ ਅੰਦਰ ਪਰਮੇਸ਼ਰ ਦੇ ਤਾਈਂ ਜਾਚੈ ਮੰਗਦੇ ਹਨ ਕਿ ਸਾਨੂੰ ਰਿੱਧੀਆਂ ਸਿੱਧੀਆਂ ਮਿਲ ਜਾਣ, ਉਹ ਸਮਾਧੀ ਲਾ ਕੇ ਕਾਮਨਾ ਹੀ ਰੱਖੀ ਬੈਠੇ ਆ ਚਿੱਤ 'ਚ।
ਰਿੱਧ ਸਿੱਧ ਜਾਚ ਕਰਹਿ ਜੈਕਾਰ।
ਕੋਈ ਕਹਿੰਦਾ ਜੀ ਰਿੱਧੀ ਮੇਰਾ 5 ਸੇਰ ਅੰਨ 8 ਦਿਨ ਤੱਕ ਮੁੱਕੇ ਨਾ, ਮੈਂ ਕਿੰਨਾ ਹੀ ਵਰਤਾਈ ਜਾਵਾਂ। ਕਈ ਤਾਂ ਇਹ ਰਿੱਧੀਆਂ ਮੰਗਦੇ ਅੰਨ ਦੀ ਅਤੋਟਤਾ, ਕਈ ਸਿੱਧੀਆਂ ਮੰਗਦੇ ਅਸੀਂ ਗੁਪਤ ਹੋ ਜਾ ਕਰੀਏ, ਲੋਕਾਂ ਦੇ ਵੇਖਦਾ ਦਿਸੀਏ ਹੀ ਨਾ, ਕਿਤੇ ਜਿੱਥੇ ਦਿਸੀਏ ਨਾ ਉੱਥੇ ਪ੍ਰਗਟ ਹੋ ਕੇ ਇਸ ਪ੍ਰਕਾਰ ਸਿੱਧੀਆਂ ਮੰਗਦੇ ਜਾਚਦੇ ਹੈ। ਜਦੋਂ ਮਹਾਰਾਜ ਬਖਸ਼ ਦਿੰਦੇ ਹੋ ਉਦੋਂ ਫਿਰ ਤੁਹਾਡੇ ਨਾਮ ਦੇ ਜੈਕਾਰੇ ਛੱਡਦੇ, ਜੈ ਜੈਕਾਰ ਕਰਦੇ ਹੈ ਕਿ ਜੈ ਹੋ ਜੈ ਹੋ।
ਕਰਹਿ ਜੈਕਾਰ। ਜੈਸੀ ਪਿਆਸ ਹੋਏ ਮਨ ਅੰਤਰ,
ਜਿਹੀ ਜੀ ਕਿਸੇ ਦੇ ਅੰਦਰ ਪਿਆਸਾ ਹੁੰਦੀ ਹੈ, ਮਨ ਦੇ ਅੰਦਰ ਇੱਛਾ ਹੁੰਦੀ ਹੈ, ਤ੍ਰਿਸ਼ਨਾ ਹੁੰਦੀ ਹੈ,
ਤੈਸੋ ਜਲ ਦੇਵਹਿ ਪ੍ਰਕਾਰ।
ਉਹ ਜਿਹਾ ਪ੍ਰਕਾਰ ਦਾ ਮਹਾਰਾਜ ਜੀ ਪਦਾਰਥ ਰੂਪੀ ਜਲ ਉਹਨੂੰ ਬਖਸ਼ ਦਿੰਦਾ। ਜਿਸ ਪ੍ਰਕਾਰ ਦੀ ਕਿਸੇ ਦੇ ਅੰਦਰ ਪਿਆਸ ਹੁੰਦੀ ਹੈ ਉਸ ਪ੍ਰਕਾਰ ਦਾ ਪਦਾਰਥ ਰੂਪੀ ਜਲ ਦੇ ਦਿੰਦਾ ਹੈ ਉਹਨਾਂ ਦੇ ਤਾਂ ਹੀ ਤਰੀਕੇ ਨਾਲ।
ਵੱਡੇ ਭਾਗ ਗੁਰ ਸੇਵਹਿ ਆਪਣਾ,
ਬਹੁਤ ਜਿਨ੍ਹਾਂ ਦੇ ਉੱਤਮ ਭਾਗ ਹੈ ਉਹ ਸਤਿਗੁਰੂ ਆਪਣਾ ਜਾਣ ਕੇ ਤੁਹਾਡਾ ਸੇਵਨ ਕਰਦੇ ਹਨ।
ਭੇਦ ਨਾਹੀ ਗੁਰਦੇਵ ਮੁਰਾਰ।
ਉਹਨਾਂ ਨੂੰ ਜਾਣਿਆ ਕਿ Guru_Nanak_Dev ਗੋਬਿੰਦ ਰੂਪ ਹੈ, ਕੋਈ ਫਰਕ ਨਹੀਂ ਪਰਮੇਸ਼ਰ 'ਚ ਤੇ ਗੋਬਿੰਦ ਗੁਰੂ 'ਚ, ਇੱਕੋ ਹੀ ਰੂਪ ਹਨ ਮਹਾਰਾਜ।
ਤਾ ਕਉ ਕਾਲ ਨਾਹੀ ਜਮ ਜੋ ਹੈ,
ਉਹ ਜਿਹੜੇ ਐਸੇ ਗੁਰੂ ਅਕਾਲ ਨੂੰ ਗੁਰ ਪਰਮੇਸ਼ਰ ਇੱਕ ਜਾਣਦੇ ਹੈ, ਉਹਨਾਂ ਨੂੰ ਕਾਲ ਨਹੀਂ ਤੱਕ ਸਕਦਾ ਤੇ ਜੰਮ ਨਹੀਂ ਜੋ ਸਕਦੇ ਤਾੜ ਸਕਦੇ।
ਬੂਝੈ ਅੰਤਰ ਸ਼ਬਦ ਵਿਚਾਰ।
ਜਿਹੜੇ ਅੰਦਰ ਸ਼ਬਦ ਦੁਆਰਾ ਵਿਚਾਰ ਬ੍ਰਹਮ ਦੀ ਵਿਚਾਰ ਨੂੰ ਅੰਦਰ ਬੁੱਝ ਲੈਂਦੇ ਕਿ ਹਮ ਕੁਛ ਨਾਹੀ ਇੱਕ ਹੈ ਉਹੀ, ਜਤ ਜਤ ਜਾਈਏ ਤਤ ਤਤ ਉਹੀ, ਉਹਨਾਂ ਨੂੰ ਕਾਲ ਨਹੀਂ ਪੋ ਸਕਦਾ, ਜੰਮ ਵੀ ਉਹਨਾਂ ਨੂੰ ਤਾੜ ਨਹੀਂ ਸਕਦੇ ਹਨ।
ਬੂਝੈ ਅੰਤਰ ਸ਼ਬਦ ਵਿਚਾਰ।
ਸ਼ਬਦ ਬ੍ਰਹਮ ਦੀ ਵਿਚਾਰ ਨੂੰ ਗੁਰਾਂ ਦੇ ਸ਼ਬਦ ਦੁਆਰਾ ਜਿਹੜੇ ਬੁੱਝਦੇ ਹਿਰਦੇ ਦੇ ਅੰਦਰ।
ਅਬ ਤਬ ਅਵਰ ਨਾ ਮਾਂਗੋ ਹਰ ਪੈ।
ਹੇ ਹਰੀ, ਅਬ ਇਸ ਕਾਲ ਵਿੱਚ ਵੀ, ਤਾਂ ਪਿਛਲੇ ਭੂਤਕਾਲ 'ਚ ਵੀ ਤੇ ਅਗਲੇ ਭਵਿੱਖਤ ਕਾਲ ਨੂੰ ਵੀ ਅਸੀਂ ਅਵਰ ਹੋਰ ਕੋਈ ਚੀਜ਼ ਨਹੀਂ ਆਪਦੇ ਪਾਸੋਂ ਮੰਗਦੇ।
ਨਾਮ ਨਿਰੰਜਨ ਦੀਜੈ ਪਿਆਰ।
ਸਾਡਾ ਮਾਰਾ ਪਿਆਰ ਇਸੇ ਗੱਲ 'ਚ ਹੈ, ਪਰਮੇਸ਼ਰ ਆਪਦਾ ਸੁੱਧ ਸਰੂਪ ਨਾਮ ਬਖਸ਼ ਦਿਓ। ਨਾਮ ਨਾਲ ਹੀ ਸਭ ਪਦਾਰਥ ਵੀ ਚਰਨਾਂ ਦੇ ਦਾਸ ਬਣ ਜਾਂਦੇ ਹਨ ਤੇ ਤੇਰੇ ਵਿੱਚ ਵੀ ਜੁੜ ਜੀਦਾ, ਕਾਲ ਵੀ ਨਹੀਂ ਪੋਹ ਸਕਦਾ ਹੈ।
ਨਾਨਕ ਚਾਤ੍ਰਿਕ
ਸਿੱਧਾਂ ਨੂੰ ਸਿੱਧੀਆਂ ਮੰਗੀਆਂ, ਰਿੱਧੀਆਂ ਰਿੱਧੀਆਂ ਮੰਗੀਆਂ। ਅਸੀਂ ਆਪਦੇ ਪਾਸੋਂ ਤਿੰਨਾਂ ਕਾਲਾਂ 'ਚ ਨਾਮ ਤੋਂ ਬਿਨਾਂ ਹੋਰ ਕੁਛ ਨਹੀਂ ਮੰਗਦੇ। ਨਾਮ ਦਾ ਇਹ ਨਿਰੰਜਨ ਪਿਆਰ ਬਖਸ਼ਦੇ, ਸਾਡੇ ਅੰਦਰ ਪ੍ਰੀਤ ਬਖਸ਼ੋ।
ਨਾਨਕ ਚਾਤ੍ਰਿਕ ਅੰਮ੍ਰਿਤ ਜਲ ਮੰਗੈ।
ਹੇ ਮਹਾਰਾਜ, ਇਹ ਬੰਬੀਹਾ ਜਿਹੜਾ ਹੁੰਦਾ ਹੈ ਉਹ ਬੱਦਲ ਹੇਠ ਹੋ ਕੇ ਪਰਿਓ ਪਰਿਓ ਸ਼ਬਦ ਉਚਾਰਦਾ, ਭਾਵੇਂ ਕਿੱਡੀਆਂ ਕਣੀਆਂ ਮੋਟੀਆਂ ਪੈਂਦੀਆਂ, ਖੇਤ ਹਰੇ ਭਰੇ ਹੋ ਜਾਂਦੇ ਹੈ, ਪਰ ਸ਼ਾਂਤੀ ਬੂੰਦ ਦੀ ਇੱਛਾ ਹੁੰਦੀ ਹੈ। ਇਵੇਂ ਮਹਾਰਾਜ ਆਪ ਦਾ ਅੰਮ੍ਰਿਤ ਜੋ ਆਨੰਦ ਹੈ, ਬ੍ਰਹਮਾਨੰਦ, ਇਹ ਸ਼ਾਂਤੀ ਬੂੰਦ ਜਲਦੀ ਨਹੀਂ, ਅਸੀਂ ਆਪਦੇ ਪਾਸੋਂ ਮੰਗਦੇ ਹਾਂ। ਸਾਡਾ ਚਿੱਤ ਬੰਬੀਹਾ ਹੈ।
ਹਰ ਜਸ ਦੀਜੈ ਕਿਰਪਾ ਧਾਰ।
ਹੇ ਹਰੀ, ਆਪਦਾ ਜਸ Kirtan ਕਿਰਪਾ ਦ੍ਰਿਸ਼ਟੀ ਧਾਰ ਕੇ ਸ਼ਾਂਤੀ ਬੂੰਦ ਸਾਨੂੰ ਬਖਸ਼ੋ, ਜਿਸ ਕਰਕੇ ਨਾਨਕ ਹੈ ਸੁਣੇ ਮਨਾ ਕਲ ਕਰ Kirtan ਹੋਏ ਉਧਾਰ ਦੀ ਦਾਤ ਮਿਲੇ।